ਬੰਦ ਕਰੋ, ਪ੍ਰਬੰਧ ਕਰੋ। ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
India Focus24 ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਅੱਜ ਪਟਿਆਲਾ ਦੇ ਵਿੱਚ PRTC ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਇੱਕ ਵਾਰ ਫਿਰ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ। ਸੋ ਤਸਵੀਰਾਂ ਪਟਿਆਲਾ ਦੀ ਬਿਆਨ ਕਰ ਰਹੇ ਹਾਂ। ਸੋ ਸਾਡੇ ਨਾਲ PRTC worker ਸੁਲਤਾਨ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੁਲਤਾਨ ਜੀ, ਇੱਕ ਵਾਰ ਫਿਰ ਤੁਹਾਨੂੰ ਮਜਬੂਰ ਹੋਣਾ ਪਿਆ ਧਰਨਾ ਲਾਉਣ ਵਾਸਤੇ, ਕੀ ਕਾਰਨ?
ਪਹਿਲਾਂ ਸਾਡੇ ਜਿਹੜੇ ਧਰਨੇ ਨੇ, ਸਾਡੀਆਂ ਪਹਿਲੀਆਂ ਮੰਗਾਂ ਕੱਚੇ ਮੁਲਾਜ਼ਮ ਪੱਕੇ ਕਰਨ ਬਾਰੇ, ਜੋ ਸਾਡੇ ਕੰਟਰੈਕਟ ਦੇ ਸਾਥੀ ਨੇ ਉਹਨਾਂ ਨੂੰ ਪੱਕੇ ਕਰਨ ਬਾਰੇ, ਆਊਟਸੋਰਸ ਸਿਸਟਮ ਜਿਹੜਾ ਬੰਦ ਕਰਨ ਬਾਰੇ, ਜੋ ਠੇਕੇਦਾਰ ਦੁਆਰਾ ਸਾਡੀ ਲੁੱਟ ਕੀਤੀ ਜਾ ਰਹੀ ਹੈ ਉਹ ਲੁੱਟ ਨੂੰ ਬੰਦ ਕਰਨ ਬਾਰੇ ਸਾਡੀਆਂ ਸ਼ੁਰੂ ਤੋਂ ਚੱਲਦੀਆਂ ਆਈਆਂ। ਜਿਹੜਾ ਅੱਜ ਦਾ ਸਾਡਾ ਇਹ ਧਰਨਾ ਪ੍ਰਦਰਸ਼ਨ ਆ, ਅੱਜ ਇੱਕ ਨਵਾਂ ਟੈਂਡਰ ਲੈ ਕੇ ਆਈ ਹੈ ਜਿਹੜੀ ਸਾਡੀ ਮੈਨੇਜਮੈਂਟ ਸਰਕਾਰ ਰਲ ਕੇ ਦੋਨੋਂ ਕਿਲੋਮੀਟਰ ਬੱਸਾਂ ਪਾਉਣ ਜਾ ਰਹੀ ਹੈ। ਕਿਲੋਮੀਟਰ ਬੱਸਾਂ ਦਾ ਅਸੀਂ ਪਹਿਲੇ ਦਿਨ ਤੋਂ ਵਿਰੋਧ ਕਰਦੇ ਆਏ ਆ। ਪਹਿਲਾਂ ਜਿਹੜੀਆਂ ਪਈਆਂ ਉਹ ਇੱਕ ਰਿਪਲੇਸਮੈਂਟ ਦੇ ਨਾਂ ਤੇ ਇਹਨਾਂ ਨੇ ਬੱਸਾਂ ਪਾਈਆਂ ਵੀ ਇਹ ਰਿਪਲੇਸਮੈਂਟ ਦੇ ਨਾਂ ਤੇ ਬੱਸਾਂ ਪਾ ਰਹੇ ਆ, ਜਿੰਨੀਆਂ ਕੁ ਨਿਕਲੀਆਂ ਉਨੀਆਂ ਕੁ ਪਾਉਣੀਆਂ ਤੇ ਦੁਬਾਰਾ ਅਸੀਂ ਬੱਸਾਂ ਨਹੀਂ ਪਾਵਾਂਗੇ। ਉਹਦੇ ਬਾਵਜੂਦ ਹੁਣ ਫੇਰ 200 ਪਲੱਸ ਬੱਸਾਂ ਦਾ ਜਿਹੜਾ ਇਹ ਟੈਂਡਰ ਕਿਲੋਮੀਟਰ ਬੱਸਾਂ ਦਾ ਲੈ ਕੇ ਆਏ ਨੇ, ਜਿਹਦੇ ਨਾਲ ਸਾਡਾ ਵਿਭਾਗ ਖਤਰੇ 'ਚ ਆ, ਸਾਡੀਆਂ ਨੌਕਰੀਆਂ ਖਤਰੇ 'ਚ ਨੇ ਤੇ ਸਾਡੀਆਂ ਜਿਹੜੇ ਵਿਭਾਗ ਦੇ ਵਿੱਚ ਵੱਖ-ਵੱਖ ਵਰਗ ਦੇ ਜਿਹੜੇ ਲੋਕ ਕੰਮ ਕਰ ਰਹੇ ਨੇ ਉਹਨਾਂ ਦੀ ਨੌਕਰੀ ਖਤਰੇ 'ਚ ਆ।
ਸੁਲਤਾਨ ਜੀ, ਤੁਹਾਡੀ ਇੰਨੀਆਂ ਮੀਟਿੰਗਾਂ ਹੋ ਗਈਆਂ, ਸਿੱਟਾ ਕੋਈ ਨਹੀਂ ਹੈਗਾ, ਅੱਗੇ ਕੀ ਮਤਲਬ ਰਣਨੀਤੀ ਕੀ ਰਹੇਗੀ?
ਰਣਨੀਤੀ ਸਾਡੀ ਹੁਣ ਦੇਖੋ ਜੀ, ਸਰਕਾਰ ਦਾ ਆਖਰੀ ਸਾਲ ਆ, 4 ਸਾਲ ਹੋ ਗਏ ਸਾਨੂੰ ਸਰਕਾਰ ਨਾਲ ਮੀਟਿੰਗਾਂ ਕਰਦਿਆਂ ਨੂੰ ਲੰਘ ਗਏ। ਸਰਕਾਰ ਨੇ ਹਰ ਵਾਰ ਭਰੋਸਾ ਦੇ ਕੇ ਉਹ ਸਮਾਂ ਕੱਢਦਾ 4 ਸਾਲ ਦਾ, ਪਰ ਹੁਣ ਸਾਨੂੰ ਵੀ ਸਰਕਾਰ ਤੇ ਭਰੋਸਾ ਨਹੀਂ ਰਿਹਾ ਤੇ ਨਾ ਹੀ ਸਾਨੂੰ ਉਹਨਾਂ ਦੀਆਂ ਮੀਟਿੰਗਾਂ ਤੇ ਭਰੋਸਾ ਰਿਹਾ। ਇਸ ਕਰਕੇ ਅਸੀਂ ਅੱਜ ਦਾ ਜਿਹੜਾ ਇਹ ਸੰਘਰਸ਼ ਜਿਹੜਾ ਇਹ ਚਲਾਇਆ। ਇੱਕ ਸਾਡਾ ਅੱਜ ਤਨਖਾਹ ਜਿਹੜੀ ਹੈ ਇਸ ਮਹੀਨੇ ਦੀ ਸਾਡੀ ਹਾਲੇ ਤੱਕ ਅੱਜ 14 ਤਰੀਕ ਹੋ ਗਈ, ਉਹ ਨਹੀਂ ਪਾਈ ਗਈ। ਤਿਉਹਾਰਾਂ ਦਾ ਮਹੀਨਾ ਹੈ, ਖਰਚੇ ਤੁਹਾਨੂੰ ਪਤਾ ਨੇ ਇਸ ਤਿਉਹਾਰਾਂ ਦੇ ਮਹੀਨੇ ਦੇ ਵਿੱਚ ਕਿੰਨੇ ਹਰੇਕ ਪਰਿਵਾਰ ਦੇ ਹਰੇਕ ਘਰ ਦੇ ਖਰਚੇ ਨੇ, ਤਨਖਾਹਾਂ ਤੋਂ ਬਿਨਾਂ ਜਿਹੜੇ ਖਰਚੇ ਚਲਾਉਣੇ ਔਖੇ ਨੇ ਉਹਦਾ।
ਸੁਲਤਾਨ ਜੀ, ਆਮ ਲੋਕਾਂ ਨੂੰ ਹਰ ਵਾਰ ਦਿੱਕਤਾਂ ਦੇਖਣੀਆਂ ਪੈਂਦੀਆਂ, ਜਾਂ ਤੁਸੀਂ ਦਿੱਕਤਾਂ 'ਚ ਹੋ ਜਾਂ ਆਮ ਲੋਕ ਦਿੱਕਤ 'ਚ ਨੇ। ਆਮ ਲੋਕ ਕੀ ਕਰਨ ਜਿਨ੍ਹਾਂ ਨੇ ਮਜਬੂਰੀਆਂ 'ਚ ਦੂਰ ਦੂਰ ਜਾਣਾ?
ਬਿਲਕੁਲ ਵੀਰ ਜੀ, ਅਸੀਂ ਵੀ ਉਹਨਾਂ ਆਮ ਲੋਕਾਂ ਦੇ ਵਿੱਚੋਂ ਹੀ ਆ। ਸਾਡੇ ਵੀ ਪਰਿਵਾਰ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ। ਅਸੀਂ ਕੋਈ ਲੈਂਡਲੋਰਡ ਨਹੀਂ ਕਿ ਵੀ ਆਪਣੀ ਗੱਡੀਆਂ ਦੇ ਵਿੱਚ ਸਫ਼ਰ ਕਰਦੇ ਆ। ਸਾਡੇ ਪਰਿਵਾਰ ਵੀ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ। ਸਾਨੂੰ ਹਰ ਵਾਰ ਮਜਬੂਰ ਹੋ ਕੇ ਇਹ ਜਿਹੜਾ ਕਦਮ ਚੁੱਕਣਾ ਪੈਂਦਾ ਹੈ, ਜਦੋਂ ਕਿ ਅਸੀਂ ਪਹਿਲਾਂ ਨੋਟਿਸ ਦਿੰਦੇ ਆ ਸਰਕਾਰ ਨੂੰ ਵੀ ਅਸੀਂ ਜੇ ਸਾਡਾ ਕੋਈ ਹੱਲ ਨਾ ਕੀਤਾ ਤਾਂ ਅਸੀਂ ਇੰਨੀ ਤਰੀਕ ਨੂੰ ਬੰਦ ਕਰਾਂਗੇ, ਪਰ ਸਰਕਾਰ ਉਸ ਨੋਟਿਸ ਨੂੰ ਅਣਗੌਲਿਆਂ ਕਰਦੀ ਹੈ ਤੇ ਕੋਈ ਉਸ ਤੇ ਕੋਈ ਹੱਲ ਨਹੀਂ ਕਰਦੀ। ਬੰਦ ਕਰਨ ਤੋਂ ਪਹਿਲਾਂ ਕਦੇ ਕੋਈ ਹੱਲ ਨਹੀਂ ਕਰਦੀ। ਜਦੋਂ ਸਾਡਾ ਕੋਈ ਬੰਦ ਹੋ ਜਾਂਦਾ ਜਾਂ ਕੋਈ ਪ੍ਰਦਰਸ਼ਨ ਜਾਰੀ ਹੋ ਜਾਂਦਾ, ਫਿਰ ਸਰਕਾਰ ਸਾਨੂੰ ਸੱਦੇ ਦਿੰਦੀ ਵੀ ਆਜੋ ਮੀਟਿੰਗ ਕਰ ਲਓ, ਤੁਹਾਡਾ ਹੱਲ ਕਰ ਦਿੰਨੇ ਆ। ਪਰ ਮੀਟਿੰਗਾਂ ਕਰਕੇ ਵੀ ਸਰਕਾਰ ਸਾਨੂੰ ਭਰੋਸਾ ਦੇ ਕੇ ਵੀ ਭਰੋਸੇ ਤੋਂ ਭੱਜਦੀ ਆਈ ਹੈ ਹੁਣ ਤੱਕ।
ਹੁਣ ਤੱਕ ਕਿੰਨੀਆਂ ਮੀਟਿੰਗਾਂ ਹੋ ਗਈਆਂ, ਕਿੰਨਿਆਂ ਦੇ ਸਿੱਟੇ ਨਿਕਲ ਗਏ?
ਅਣਗਿਣਤਾਂ ਮੀਟਿੰਗਾਂ ਹੋ ਚੁੱਕੀਆਂ ਜੀ, ਕੋਈ ਸਿੱਟਾ ਨਹੀਂ ਨਿਕਲੀਆਂ। ਸਾਰੀਆਂ ਮੀਟਿੰਗਾਂ ਜਿਹੜੀਆਂ ਇੱਕ ਭਰੋਸਾ ਹੀ ਮਿਲਿਆ, ਕੋਈ ਸਿੱਟਾ ਉਹਨਾਂ ਦੇ ਵਿੱਚ ਨਿਕਲ ਕੇ ਸਾਹਮਣੇ ਨਹੀਂ ਆਇਆ।
ਤੇ ਹੁਣ ਗੱਲ ਕਰ ਲਈਏ, ਹੁਣ ਕੋਈ ਔਨ the table ਗੱਲ ਹੋਵੇ, ਕੋਈ ਮੁਲਾਜ਼ਮ ਨਾਲ ਕੋਈ ਗੱਲ ਕਰਨ ਵਾਸਤੇ ਅੱਗੇ ਆਇਆ ਹੋਵੇ ਜਾਂ ਫਿਰ ਤੁਹਾਡੀ ਜਥੇਬੰਦੀ ਗਈ ਹੋਵੇ, ਕੁਝ ਹੋਇਆ?
ਗੱਲਬਾਤ ਸਾਡੇ ਜਿਹੜਾ ਇੱਥੋਂ ਦਾ ਲੋਕਲ ਪ੍ਰਸ਼ਾਸਨ ਆ, ਸਾਡੇ ਜਨਰਲ ਮੈਨੇਜਰ ਨੇ ਜਾਂ ਸਾਡਾ ਮੁੱਖ ਦਫ਼ਤਰ ਵਾਲੇ ਨੇ, ਉਹਨਾਂ ਨਾਲ ਚੱਲੀ ਸੀਗੀ, ਪਰ ਉਹਨਾਂ ਵੱਲੋਂ ਵੀ ਕੋਈ ਪੁਖਤਾ ਗੱਲ ਨਹੀਂ ਕੀਤੀ ਗਈ। ਸਾਨੂੰ ਇੱਕ ਲਾਰਾ ਲੱਪਾ ਜਾਂ ਭਰੋਸਾ ਦੇਣ ਦੀ ਕੋਸ਼ਿਸ਼ ਕੀਤੀ ਬਈ ਤੁਹਾਡੀ ਤਨਖਾਹ ਕੱਲ ਨੂੰ ਆਜੂ ਜਾਂ ਪਰਸੋਂ ਨੂੰ ਆਜੂ, ਤੁਸੀਂ ਆਹ ਚੱਕ ਲਓ, ਜਿਹੜਾ ਟੈਂਡਰ ਹੈ ਉਹਨੂੰ ਪੋਸਟਪੋਨ ਕਰ ਦਿੰਦੇ ਆ।
ਪਰ ਉਹੀ ਗੱਲ ਹੈ, ਟੈਂਡਰ ਰੱਦ ਕਰਨ ਦੀ ਬਜਾਏ ਉਹਨੂੰ ਪੋਸਟਪੋਨ ਕੀਤਾ ਜਾ ਰਿਹਾ ਵੀ 4 ਦਿਨ ਅੱਗੇ ਜਾਂ ਹਫਤਾ ਹੋਰ ਅੱਗੇ ਕਰ ਦਿੰਦੇ ਆ। ਹਫਤੇ ਬਾਅਦ ਫਿਰ ਸਾਨੂੰ ਮਜਬੂਰ ਹੋ ਕੇ ਐਵੇਂ ਸੜਕਾਂ ਤੇ ਬਹਿਣਾ ਪਏਗਾ।
ਨੀਤ ਕੀ ਹੈ ਸਰਕਾਰ ਦੀ ਕਿ ਜੇ ਪੋਸਟਪੋਨ ਕਰ ਰਹੀ ਹੈ, ਰੱਦ ਕਿਉਂ ਨਹੀਂ ਕਰ ਰਹੀ?
ਨੀਅਤ ਮਾੜੀ ਹੈ ਸਰਕਾਰ ਦੀ। ਦੇਖੋ, ਕਾਰਪੋਰੇਟਾਂ ਨੂੰ ਜਿਹੜਾ ਸ਼ੁਰੂ ਤੋਂ ਇਹਨਾਂ ਤੇ ਸਵਾਲ ਉੱਠਦਾ ਆਇਆ, ਕਾਰਪੋਰੇਟਾਂ ਦੇ ਪੱਖ ਦੀ ਸਰਕਾਰ ਆ ਤੇ ਕਾਰਪੋਰੇਟਾਂ ਦਾ ਸਾਥ ਦੇ ਰਹੀ ਹੈ। ਇਹ ਕਹਿੰਦੀ ਤਾਂ ਹੈਗੀ ਵੀ ਕਿਲੋਮੀਟਰ ਬੱਸਾਂ ਅਸੀਂ ਇੱਕ ਰੁਜ਼ਗਾਰ ਦੇਣ ਜਾ ਰਹੇ ਹਾਂ। ਕਿਲੋਮੀਟਰ ਬੱਸਾਂ ਕੋਈ ਰੁਜ਼ਗਾਰ ਨਹੀਂ ਗੀਆਂ। ਜੇ ਤੁਸੀਂ ਰੁਜ਼ਗਾਰ ਦੇਣਾ, ਮਹਿਕਮੇ ਦੀਆਂ ਵਿਭਾਗ ਵਾਲੀਆਂ ਬੱਸਾਂ ਪਾ ਕੇ ਪੱਕੀ ਭਰਤੀ ਕਰੋ। ਪੰਜਾਬ ਦੇ ਵਸਨੀਕ ਲੋਕਾਂ ਨੂੰ ਉਸ ਪੱਕੀ ਭਰਤੀ ਰਾਹੀਂ ਨੌਕਰੀ, ਸਰਕਾਰੀ ਨੌਕਰੀ ਦਿਓ, ਉਹ ਹੁੰਦਾ ਰੁਜ਼ਗਾਰ। ਇਹ ਤਾਂ ਤੁਸੀਂ ਕਾਰਪੋਰੇਟ ਜਿਹੜੇ ਵੱਡੇ ਵੱਡੇ ਟਰਾਂਸਪੋਰਟਰ ਨੇ, ਉਹ ਟੈਂਡਰ ਪਾਉਂਦੇ ਨੇ, ਆਪਣੀਆਂ 20-20 ਬੱਸਾਂ, 30-30 ਬੱਸਾਂ ਪਾਉਂਦੇ ਨੇ ਵੱਖ-ਵੱਖ ਰਿਸ਼ਤੇਦਾਰਾਂ ਦੇ ਨਾਂ ਤੇ। ਵੈਸੇ ਤਾਂ ਟੈਂਡਰ ਦੋ ਬੱਸਾਂ ਤੋਂ ਵੱਧ ਕੋਈ ਪਾ ਨਹੀਂ ਸਕਦਾ, ਪਰ ਇਹ ਅੱਗੇ ਤੋਂ ਅੱਗੇ ਆਪਣੇ ਰਿਸ਼ਤੇਦਾਰਾਂ ਦੇ ਨਾਂ ਤੇ ਜਾਂ ਆਪਣੇ ਕੁਲੀਕਾਂ ਦੇ ਨਾਂ ਤੇ ਬੱਸਾਂ ਪਾ ਕੇ ਮੁਨਾਫਾ ਉਹਦਾ ਆਪ ਖੱਟਦੇ ਨੇ।
ਧੰਨਵਾਦ। ਸੋ ਬਿਲਕੁਲ PRTC ਵਰਕਰਾਂ ਦੇ ਵਿੱਚ ਕਾਫੀ ਰੋਸ ਪ੍ਰਦਰਸ਼ਨ ਹੈ। ਸੋ ਤਸਵੀਰਾਂ ਇੱਕ ਵਾਰ ਜ਼ਰੂਰ ਸਾਂਝੀਆਂ ਕਰ ਦਿੰਦੇ ਹਾਂ ਕਿ ਚਾਰੋਂ ਪਾਸੇ ਜੇ ਅਰਬਨ ਅਸਟੇਟ ਦੇ ਨਵੇਂ ਬੱਸ ਸਟੈਂਡ ਦੇ ਕੋਲ ਦਾ ਮੁੱਖ ਦੇਖ ਲਈਏ ਤਾਂ ਸਾਰੇ ਕਿਤੇ ਹੀ ਬੱਸਾਂ ਖੜਾਈਆਂ ਪਈਆਂ, ਚੱਕਾ ਜਾਮ ਕਰ ਦਿੱਤਾ ਗਿਆ, ਜਿਹਦੇ ਕਰਕੇ ਆਮ ਲੋਕਾਂ ਨੂੰ ਵੀ ਦਿੱਕਤ ਆ ਰਹੀ ਨੇ, ਪਰ ਉਹ ਵੀ ਮਜਬੂਰ ਨੇ ਕਿਉਂਕਿ ਕਾਫੀ ਟਾਈਮ ਤੋਂ ਉਹਨਾਂ ਦੀ ਤਨਖਾਹਾਂ ਨਹੀਂ ਆ ਰਹੀਆਂ। ਸੋ ਕਿਸੇ ਨੂੰ ਕੋਈ ਸ਼ੌਂਕ ਨਹੀਂ ਹੁੰਦਾ ਧਰਨਿਆਂ ਤੇ ਬੈਠਣ ਦਾ, ਧਰਨਿਆਂ ਦੇ ਆਉਣ ਤਾਂ ਮਜਬੂਰੀਆਂ ਕਰਕੇ ਲੋਕ ਧਰਨਿਆਂ ਤੇ ਬੈਠਦੇ ਨੇ। ਸੋ ਹੋਰ ਵੀ ਅਪਡੇਟਸ ਲਈ ਬਣੇ ਰਹੋ India Focus24 ਦੇ ਨਾਲ।